ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਬਹਾਦਰਪੁਰ ਪੁਰ ਪਹੁੰਚ ਚੁੱਕੇ ਆ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਤੇ ਬਾਈ ਨਾਲ ਅੱਗੇ ਵੀਡੀਓ ਬਹੁਤ ਬਣਾਈਆਂ ਜੀ ਆਪਾਂ। ਚਲੋ ਵਿੱਚ ਦੋ ਤਿੰਨ ਮਹੀਨੇ ਰੈਸਟ ਮਾਰੀ ਇਹਨਾਂ ਨੇ, ਤੁਹਾਨੂੰ ਪਤਾ ਕੋਈ ਘਰ ਦੀ ਪ੍ਰੋਬਲਮ ਉਹੋ ਜਿਹੀਆਂ ਪੈ ਜਾਂਦੀਆਂ। ਤੇ ਹਰਿਆਣੇ ਤੋਂ ਮਾਲ ਲੈ ਕੇ ਨੇ, ਪਰ ਮਹੀਆਂ ਲੈ ਕੇ ਨੇ ਬੜੀ ਕੁਆਲਿਟੀ ਵਾਲੀਆਂ ਝੋਟੀ ਦੀਆਂ ਮਹੀਆਂ। ਅੱਜ ਵੀ ਇਹਨਾਂ ਕੋਲ ਕੋਈ ਪੰਦਰਾਂ ਸੋਲਾਂ ਕਿਲੋ ਵਾਲੀਆਂ ਝੋਟੀਆਂ ਸੇਲ ਆ, ਨਾਲ ਨੀਲੀ ਦਾ ਵੀ ਹੈ, ਮੋਹਰਾ ਚਲੋ ਹੈਗੀਆਂ, ਦੋ ਦੰਦ ਚਾਰ ਦੰਦ ਝੋਟੀਆਂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਹੈ?
ਵਧੀਆ, ਕਿਰਪਾ ਪਰਮਾਤਮਾ ਦੀ ਭਾਜੀ, ਗੁਰੂ ਰਾਮਦਾਸ ਦੀ।
ਜਰਾ ਗਰਮੀ ਫਿਰ ਘਰੇ ਹੀ ਕੱਢੀ ਲੱਗਦਾ ਜੀ।
ਹਾਂ, ਗਰਮੀ ਫਿਰ ਜ਼ਿਆਦਾ ਹੀ ਇੱਥੋਂ ਮਾਲ ਭਾਜੀ ਮਤਲਬ ਕਿ ਲੋਕਲ ਹੀ ਮਤਲਬ ਵੇਚੀ ਵੂਚੀ ਗਏ।
ਹਾਂਜੀ ਹਾਂਜੀ
ਮੱਝਾਂ ਪੰਜ ਚਾਰ ਇਕੱਠੀਆਂ ਨਹੀਂ ਹੋਈਆਂ ਨਾ ਤੁਹਾਨੂੰ ਸੱਦਿਆ ਗਿਆ ਤੇ ਫਿਰ ਚੱਲੀ ਗਿਆ ਤੇ ਮੌਸਮ ਵਧੀਆ ਹੋ ਗਿਆ ਹੁਣ ਤੇ ਚਲੋ ਚੱਲੀ ਜਾਵਾਂਗੇ ਪਰਮਾਤਮਾ ਦੀ ਕਿਰਪਾ ਦੇ ਨਾਲ।
ਆ ਬਿਲਕੁਲ ਬਿਲਕੁਲ ਬਾਈ ਜੀ, ਚਲੋ ਹੁੰਦਾ ਹੀ ਆ ਬਾਈ ਜੀ, ਪਰ ਪਤਾ ਗੱਲ ਮੌਸਮ ਵਧੀਆ ਹੋ ਗਿਆ ਹੁਣ। ਨਾ ਨਾ ਬਿਲਕੁਲ, ਬੰਦਾ ਸਿਆਣਾ ਹੀ ਉਹੀ ਹੈ ਜਿਹੜਾ ਟਾਈਮ ਸੰਭਾਲੇ ਕਿ ਨਹੀਂ, ਸਿਆਣਾ ਹੋਈ ਹੈ ਐਵੇਂ ਕੋਈ।
ਹਾਂ, ਬਹੁਤ ਚੰਗੀਆਂ ਝੋਟੀਆਂ ਨੇ ਭਾਜੀ, ਦੋਂਦੀਆਂ ਚੌਗੀਆਂ ਝੋਟੀਆਂ। ਹਾਂਜੀ ਹਾਂਜੀ। ਚਲੋ ਹਾਂਜੀ ਹਾਂਜੀ, ਆਹੋ ਭਾਜੀ, ਇਹ ਕੰਮ ਚੱਲਦੇ ਰਹਿਣੇ ਆ।
ਚਲੋ ਰੈਸਟ ਵੀ ਮਾਰਨੀ ਜ਼ਰੂਰੀ ਹੈ, ਇਹ ਥੋੜ੍ਹਾ ਗੱਲ ਆ, ਕੰਮ ਚੱਲੀ ਜਾਣਾ ਜੀ।
ਹਾਂਜੀ ਹਾਂਜੀ।
ਹਾਂਜੀ, ਹੋਰ ਸੁਣਾਓ?
ਹੂੰ। ਬਸ ਵਧੀਆ, ਅੱਠ ਝੋਟੀਆਂ ਨੇ।
ਉਧਰੋਂ ਲੈ ਕੇ ਨੇ ਸਾਰੀਆਂ ਜੀ?
ਹਾਂਜੀ ਹਾਂਜੀ, ਉੱਧਰੋਂ ਇੱਕ ਦੋ ਮੱਝ ਇੱਧਰ ਦੀ, ਬਾਕੀ ਉੱਧਰ ਦੀਆਂ ਵੱਡੀਆਂ।
ਉਧਰਲੀਆਂ ਬਾਗਾਂ।
ਹਾਂਜੀ ਹਾਂਜੀ।
ਤੇ ਕਿੰਨੀਆਂ ਬਾਈ ਜੀ ਅੱਜ ਫਿਰ?
ਭਾਜੀ ਅੱਠ ਜੇ।
ਅੱਠ ਹੈਗੀਆਂ।
ਹਾਂਜੀ ਹਾਂਜੀ।
ਚਲੋ ਐਡਰੈਸ ਬੋਲ ਦਿਓ ਜੀ ਇੱਕ ਵਾਰੀ ਆਪਣਾ।
ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਠੀਕ। ਨਾਮ ਤੁਹਾਡਾ, ਫੋਨ ਨੰਬਰ?
ਨਿੜਿਨਵੇਂ ਇੱਕ ਸੌ ਉਣਾਹਠ ਬਿਆਸੀ ਪੰਜ ਸੌ ਅਠਾਨਵੇਂ।
ਹਾਂਜੀ, ਇੱਕ ਵਾਰੀ ਫਿਰ ਬੋਲੋ।
ਨਿੜਿਨਵੇਂ ਇੱਕ ਸੌ ਉਣਾਹਠ ਬਿਆਸੀ ਪੰਜ ਸੌ ਅਠਾਨਵੇਂ, ਪਿੰਡ ਬਹਾਦਰਪੁਰ, ਗੁਰਦਾਸਪੁਰ ਜ਼ਿਲ੍ਹਾ।
ਠੀਕ ਆ, ਚਲੋ ਬਿਲਕੁਲ ਪਟਿਆਲੇ ਕੋਲ ਦੋ ਤਿੰਨ ਕਿਲੋਮੀਟਰ ਹੀ ਹੈ ਨਾ ਜੀ।
ਹਾਂਜੀ ਭਾਜੀ। ਹਾਂਜੀ, ਬਟਾਲਾ ਦੋ ਕਿਲੋਮੀਟਰ ਜੀ।
ਠੀਕ ਆ ਬਾਈ, ਆ ਜਾਓ ਫਿਰ।
ਹਾਂਜੀ ਹਾਂਜੀ।
ਸੂਈ ਹੈ ਜੀ ਇਹ?
ਭਾਜੀ ਦੋ ਦੰਦ ਕੱਟੀ ਜੇ।
ਦੋ ਦੰਦ, ਵਾਹ ਜੀ ਵਾਹ।
ਹਾਂਜੀ ਹਾਂਜੀ। ਆ ਵੇਖੋ ਲੇਵਾ ਵੇਖੋ ਭਾਜੀ, ਸਕੀਨੀ ਵੇਖੋ, ਆਹ ਵੇਖੋ ਆਹ ਕੱਟੀ ਕਿੱਦਾਂ ਦੀ ਆ।
ਦੇਖੋ ਜੀ ਦੋ ਦੰਦ ਝੋਟੀ ਤੇ ਬਿਲਕੁਲ ਜੈਡ ਬਲੈਕ। ਹਾਂ, ਤੋਰੋ ਮਾੜਾ ਜਿਹਾ। ਬਾਈ ਜੀ ਦੁੱਧ ਕਿੰਨਾ ਸਹੀ
ਭਾਜੀ ਦੁੱਧ ਨੌ ਦਸ ਕਿਲੋ, ਨੌ ਕਿਲੋ ਲਾਓ ਤੁਸੀਂ, ਦਸ ਕਿਲੋ।
ਤੇ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਭਾਜੀ ਨੂੰ ਸੂਈ ਨੂੰ ਹੋ ਗਿਆ ਕੋਈ ਦਸ ਕੁ ਦਿਨ, ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਹੋ ਗਏ ਸੂਈ ਨੂੰ ਪਰ।
ਭਾਜੀ ਸਫ਼ਰ ਚ ਆਈਆਂ, ਦੋ ਦਿਨ ਹੋਈਆਂ ਆਈਆਂ ਨੂੰ ਤੇ ਅਜੇ ਭਾਜੀ ਸਫ਼ਰ ਚ ਆਈਆਂ ਭਾਜੀ ਅਜੇ।
ਹਾਂਜੀ, ਸਫ਼ਰ ਤੋਂ ਆਈਆਂ ਨਾ।
ਹਾਂ, ਦੁੱਧ ਗਿਆਰਾਂ ਬਾਰਾਂ ਕਿਲੋ ਕੱਟੀ ਕਰ ਜੇਗੀ ਭਾਜੀ।
ਸੋਹਣੀ ਬਹੁਤ, ਮੈਨੇ ਬਹੁਤ ਸੋਹਣੀ ਝੋਟੀ ਆ।
ਨਖੇਰ ਵੇਖੋ ਕਿੱਦਾਂ ਦਾ ਜੇ। ਆਹ ਵੇਖੋ ਭਾਜੀ ਲੇਵਾ ਵੇਖੋ, ਅਗਲੇ ਸੂਏ ਲੇਵਾ ਪੰਡ ਕਰਦੀ।
ਲੈ ਬਾਈ ਹੱਥ ਦਾ ਜੀ
ਵਿਰਲ ਵੇਖੋ ਭਾਜੀ, ਨੋਕ ਦਾ ਥਣ ਜੇ ਕਿੱਦਾਂ ਦੀ ਕੱਟੀ, ਸਕੀਨ ਸਕੂਨ। ਓਏ ਮੁੰਡਾ ਮੁੰਡਾ ਨਹੀਂ ਚੁੱਕਦੇ।
ਜੈਡ ਬਲੈਕ ਹੈ ਨਾ ਜੀ।
ਹਾਂ, ਜੈਡ ਬਲੈਕ ਭਾਜੀ। ਆ ਵੇਖੋ, ਇੱਕ ਵੀ ਵਾਲ ਮਤਲਬ ਕਿ ਚਿੱਟਾ ਹੈਗਾ।
ਹਾਂ ਨਹੀਂ, ਕਾਲੀ ਕਾਲੀ ਸਾਹ ਝੋਟੀ, ਕਾਲੀ ਕਾਲੀ ਸ਼ਾਹ ਝੋਟੀ ਹੈ ਜੀ।
ਆ ਵੇਖੋ ਸਾਰੀ ਕਾਲੀ ਆ ਵੇਖੋ ਪੂਛ ਵੀ ਮਗਰ ਵੀ ਕੱਟੀ ਜੇ ਭਾਜੀ।
ਬਿਲਕੁਲ ਬਿਲਕੁਲ।
ਬਹੁਤ ਸਕੀਨ ਥਣ ਜੀ।
ਬੱਚਾ ਮਰ ਕਿਹੜਾ ਹੈ ਜੀ ਇਹਦਾ?
ਬੱਚਾ ਇਹਦਾ ਕਿਹੜਾ ਹੋਈ ਆਹ ਜੀ ਭਾਜੀ ਕੱਟੀ।
ਅੱਛਾ ਕੱਟੀ ਆ ਗਈ, ਚਲੋ ਠੀਕ ਆ, ਆਹੀ ਹੋਣੀ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਫਿਰ
ਭਾਜੀ ਇਹ ਮੱਝ ਤੇ ਝੋਟੀ ਦਾ ਇੱਕ ਦਸ ਪੰਦਰਾਂ ਦੀ ਵੇਚਦੀ ਦੀ ਆ, ਪਰ ਆਪਾਂ ਤੁਹਾਨੂੰ ਪਤਾ ਜਾਇਜ਼ ਜਿਹੇ ਮੁੱਲ ਕਰਦੇ ਆ।
ਸਤਾਨਵੇਂ ਦੀ ਭਾਜੀ ਦੇ ਦਾਂਗੇ,
ਨਹੀਂ ਠੀਕ ਹੈ ਜੈ ਜੀ ਬਾਈ ਜੀ,
ਤਰਿਆਨਵੇਂ ਦੀ ਭਾਜੀ ਦੇ ਦਾਂਗੇ।
ਵਾਹ ਜੀ ਫਿਰ ਉਹ ਚੁਆਪ ਮਾਮਲੇ ਵਧੀਆ ਜੀ।
ਜੱਸ ਨੂੰ ਵੇਖੋ ਭਾਜੀ ਕੱਟੀ ਕਿੱਦਾਂ ਦੀ, ਜੱਸਾ ਦੀ। ਹਾਂ ਵਧੀਆ,
ਦਸ ਕਿਲੋ ਤਾਂ ਪੱਕਾ ਹੀ ਹੈਗਾ,
ਨੌ ਕਿਲੋ ਹੈਗਾ ਭਾਜੀ।
ਨੌ ਕਿਲੋ ਮੰਨ ਕੇ ਚੱਲੋ ਭਾਜੀ, ਝੂਠ ਨਹੀਂ ਬੋਲਣਾ ਭਾਜੀ, ਐਵੇਂ ਤਾਂ
ਨੌ ਕਿਲੋ ਹੈਗਾ, ਨੌ ਕਿਲੋ ਮੰਨੀਏ।
ਨੌ ਕਿਲੋ ਲਓ।
ਸਫ਼ਰ 'ਚ ਮੱਝਾਂ ਆਈਆਂ, ਐਵੇਂ ਕਹੀਏ ਬਾਰਾਂ ਕਿਲੋ ਤੇਰਾਂ ਕਿਲੋ, ਉਹ
ਹਾਂਜੀ ਹਾਂਜੀ ਬਿਲਕੁਲ।
ਇਹ
ਮਜ਼ਾ ਨਹੀਂ ਕਰਦਾ ਹੈਗਾ।
ਨਹੀਂ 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 ਠੀਕ ਹੈ, ਹਾਂ ਨਹੀਂ
ਪਰਸੋਂ ਆਈ ਆ ਭਾਜੀ, ਉਹਦਾ ਵੀਡੀਓ ਪਾਤੀ ਹੈ।
ਆਉਂਦੇ ਫਿਰ ਤੁਸੀਂ ਆਉਣਾ ਸੀ ਤੇ ਤੁਸੀਂ ਫਿਰ ਚੱਲ।
ਨਹੀਂ ਬਹੁਤ ਰੇਟ ਵੀ ਜਾਇਜ਼ ਹੀ ਹੈ ਭਾਈ ਜੀ ਫਿਰ।
ਹਾਂਜੀ ਬਿਲਕੁਲ ਭਾਜੀ, ਵੇਖੋ ਪਝੱਤਰ ਅੱਸੀ ਦੀ ਤੋਕੜ ਗੱਭਣ ਭਾਜੀ ਵੇਖ ਜਾਂਦੀ ਝੋਟੀ ਇਹਦੇ ਨਾਲ ਦੀ, ਕਿੱਦਾਂ ਦੀ ਕੱਟੀ ਆ।
ਨਹੀਂ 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 ਬਹੁਤ ਸੋਹਣੀ ਝੋਟੀ ਆ ਜੀ। ਨਹੀਂ ਨਹੀਂ ਐਂਡ ਜੀ ਹੁਣ ਐਂਡ ਆ ਫੇਸ ਆਹ ਜੀ
ਹਾਂਜੀ ਆ ਭਾਜੀ ਐ ਮੈਂ ਨੱਤੀ ਦੋ ਦੰਦ ਕੱਟੀ ਜੀ।
ਐਮ ਉਨੱਤੀ ਦੋ ਦੰਦ, ਇਹ ਵੀ ਦੋ ਦੰਦ ਦੀ ਤੇ ਇਹ ਵੀ ਦੋ ਦੰਦ ਦੀ ਆ।
ਹਾਂਜੀ ਕੱਦ ਵੇਖੋ ਭਾਜੀ, ਆ ਵੇਖੋ
ਵੱਡੀ ਵੱਡੀ ਝੋਟੀ ਜੀ।
ਆਹ ਵੇਖੋ ਦੰਦ ਵੇਖ ਲਓ।
ਵੇਖੋ ਪਿੱਠ ਆ
ਠੀਕ ਆ, ਦੋ ਦੰਦ ਦੀ ਆ।
ਆ ਪਿੱਠ ਪੁੱਠ ਵੇਖੋ ਭਾਜੀ।
ਤੋਰੋ ਇਹ ਵੀ। ਲਓ ਜੀ, ਦੁੱਧ ਦੇ ਥੱਲੇ ਕਿੰਨੇ ਜੀ?
ਭਾਜੀ ਦਸ ਕਿਲੋ ਜੇ ਦੁੱਧ
ਉਹ ਉਹਦੇ ਗਾੜੀ ਬੱਚਾ ਪਾਣਾ ਤੇ ਵੇਖਦੀ ਆ।
ਦਸ ਕਿਲੋ ਦੁੱਧ ਹੈ ਜੀ ਥੱਲੇ ਵੀ।
ਭਾਜੀ, ਦੁੱਧ ਗਿਆਰਾਂ ਬਾਰਾਂ ਕਿਲੋ ਕਰਦੀ ਹੈ।
ਲਓ ਜੀ, ਇਹ ਵੀ ਦੇਖੋ ਕਿੰਨੀ ਰਾਜੀ ਬਾਜੀ ਝੋਟੀ ਆ, ਪੂਰੀ ਨਸਲ ਪੂਰੀ ਝੋਟੀ ਦੇ।
ਭਾਜੀ ਨਖੇਰ ਨਖੂਰ ਵੇਖੋ ਕਿੱਦਾਂ ਦਾ ਜੇ, ਨਖੇਰ ਵੇਖੋ ਕਿੱਦਾਂ ਦਾ ਥਣਾਂ ਦਾ
ਹਾਂਜੀ ਨਹੀਂ ਨਹੀਂ ਦਿਖੀ ਜਾਂਦੀ ਭਾਈ ਜੀ, ਬਹੁਤ ਸੋਹਣੀ ਝੋਟੀ। ਆ ਜਾਓ
ਭਾਜੀ, ਕਹਿੰਦੇ ਰੂਹ ਨਾਲ ਸਾਂਭੀ ਕੱਟੀ।
ਬਾਈ, ਫਿਰ ਤੁਹਾਨੂੰ ਪਤਾ ਫਿਰ ਇਲਾਕਾ ਫਿਰ ਕਿਹੜਾ, ਫਿਰ ਤੁਹਾਨੂੰ ਪਤਾ ਉਹਨਾਂ ਨੇ ਫਿਰ
ਭਾਜੀ ਉਹ ਸਹੀ ਗੱਲ, ਤੁਹਾਨੂੰ ਪਤਾ ਹੀ ਕਿੱਡੀਆਂ ਕਿੱਡੀਆਂ ਕੱਟੀਆਂ ਆਪਾਂ ਤਾਰਾ ਕਰਦੀਆਂ
ਖੁਰਾਕ ਵਾਲਾ ਘੱਟ ਵੱਧ, ਪਰ ਸੰਭਾਲ ਹੀ ਬੜੀ ਇਹਨਾਂ ਦੀ।
ਬਹੁਤ ਜ਼ਿਆਦਾ ਜੀ। ਭਾਜੀ ਅਸੀਂ ਬਹੁਤ ਨਹੀਂ ਸੰਭਾਲ ਕਰਦੇ।
ਛੱਪੜਾਂ ਤੇ ਲੈ ਕੇ ਜਾਣੀ ਕਿ ਨਹੀਂ ਜੀ? ਹਾਂ ਬਿਲਕੁਲ, ਐਡੀ ਨਹੀਂ ਨਹੀਂ ਪੂਰੀ ਪੂਰੀ ਵੱਡੀ, ਪੂਰੀ ਵੱਡੀ ਹੈ ਜੀ।
ਆ ਵੇਖੋ ਪਿੱਠ ਵੇਖੋ, ਵੱਡੀ ਕੱਟੀ ਜੇ, ਇਹ ਨਹੀਂ ਛੋਟੀ ਨਹੀਂ, ਕੱਦ ਛੋਟਾ ਨਹੀਂ ਹੈਗਾ ਕੋਈ। ਆਹ ਵੇਖੋ ਭਾਜੀ ਸਕੀਲੀ, ਆਹ ਸੀਲੀ ਵੇਖੋ ਜੀ, ਆਹ ਵੇਖੋ, ਆਹ ਵੇਖੋ ਸੀਲੀ, ਆਹ ਕੱਟੀ ਕਿੱਦਾਂ ਦੀ ਆ।
ਹੂੰ ਹਾਂ ਬਸ ਵੇਖ ਲਓ ਨਾ, ਸੋਹਣੀ ਸੋਹਣੀ ਝੋਟੀ ਹੈ ਜੀ।
ਹਾਂਜੀ ਹਾਂਜੀ ਆਹ ਵੇਖੋ ਸਕੀਲੀ ਵੇਖੋ ਕਿੱਦਾਂ ਦੀ ਆ, ਚਵਾਈ ਬਹੁਤ ਪੋਲੀ ਤੇ ਮੋਟੀ ਆ।
ਬਿਲਕੁਲ ਠੀਕ ਆ। ਹਾਂਜੀ
ਭਾਜੀ ਇਹਦੇ ਨਾਲ ਦੀ ਸਵਾ ਸਵਾ ਦੀ ਵੇਚਦੇ ਰਹੀ ਆ, ਚਲੋ ਅਸੀਂ ਜਾਇਜ਼ ਜਾਇਜ਼ ਮੁੱਲ ਕਰਨਾ, ਇੱਕ ਪੰਦਰਾਂ ਦੀ, ਇੱਕ ਦਸ ਦੀ ਦੇ ਦਾਂਗੇ।
ਬਿਲਕੁਲ, ਇੱਕ ਦਸ ਦੀ ਕਰ ਦੋਗੇ?
ਹਾਂਜੀ ਦੋ ਹਜ਼ਾਰ ਹੋਰ ਛੱਡ ਦਾਂਗੇ, ਇੱਕ ਅੱਠ ਦੀ ਭਾਜੀ।
ਚਲੋ ਜਾਣ ਦਿਓ, ਜਾਣ ਠੀਕ ਆ।
ਪਰ ਕੱਟੀ ਭਾਜੀ ਇੱਕ ਦਿੰਦਾ ਕੋਈ ਤੋਕੜੀ ਨੱਬੇ ਹਜ਼ਾਰ ਦੀ ਕੱਟੀ ਭਾਜੀ।
ਨਹੀਂ ਠੀਕ ਆ ਬਿਲਕੁਲ, ਨਹੀਂ ਜਾਇਜ਼ ਆ।
ਆਹ ਵੇਖੋ ਕਿੱਦਾਂ ਦੀ, ਆਹ ਵੇਖੋ, ਆਹ ਵੇਖੋ ਸੀਲੀ ਵੇਖੋ ਭਾਜੀ, ਆਹ ਵੇਖੋ
ਪਲੀਆਂ ਪੂਰੀਆਂ ਝੋਟੀਆਂ ਜੀ ਬਾਈ ਜੀ। ਨਹੀਂ ਠੀਕ ਆ, ਪਲੀਆਂ ਪਲੀਆਂ ਪੂਰੀਆਂ ਠੀਕ ਆ।
ਸੀਲੀ ਵੇਖੋ ਕਿੱਦਾਂ ਦੀ।
ਇਹ ਵੀ ਦੋ ਦੰਦ, ਇਹ ਚਾਰ ਦੰਦ।
ਇਹ ਭਾਜੀ ਚਾਰ ਦੰਦ ਚਾਰ ਦੀ ਚਾਰ।
ਲਓ ਜੀ,
ਆਹ ਵੇਖੋ ਅਕਾਲ ਦੀ ਆਹ ਵੇਖੋ ਸਕੀਨੀ
ਰਹਿਣ ਦੇ ਦੱਸ।
ਲਓ ਜੀ, ਚਾਰ ਦੰਦ ਝੋਟੀ ਤੇ ਸਿੰਗ ਵੇਖੋ ਝੋਟੀ ਦਾ, ਵਾਹ।
ਵੇਖੋ ਕਿੰਨੀ ਭਾਜੀ, ਆ ਪਲੀ ਪੁਲੀ ਕਿੱਦਾਂ ਦੀ ਵੇਖੋ ਭਾਜੀ, ਗਾਠਾ ਵੇਖੋ, ਚਵਾਈ ਬਹੁਤ ਪੋਲੀ ਮੋਟੀ ਭਾਜੀ।
ਦੁੱਧ ਕਿੰਨਾ ਜੀ?
ਦੁੱਧ ਦਸ ਸਾਢੇ ਦਸ ਕਿਲੋ ਹੋਏਗਾ।
ਸਾਢੇ ਦਸ ਕਿਲੋ ਹੈਗਾ ਹੈ।
ਹਾਂਜੀ ਹਾਂਜੀ
ਠੀਕ ਆ,
ਇਹ ਸਫਰ ਚ ਆਈਆਂ ਤੇ ਦੁੱਧ ਕਿਲੋ ਕਿਲੋ ਦੋ ਦੋ ਕਿਲੋ ਹੋਰ ਕਰਨਗੀਆਂ।
ਆ ਜਾਓ ਜੀ, ਆ ਜਾਓ। ਲਓ ਵੇਖੋ ਫਿਰ।
ਚਵਾਈ ਬਹੁਤ ਪੋਲੀ ਤੇ ਮੋਟੀ, ਪਿੱਠ ਪੁੱਠ ਬਹੁਤ ਜ਼ਿਆਦਾ ਝੋਟੀ ਦੀ।
ਠੀਕ ਆ। ਹੂੰ ਹੂੰ
ਆ ਵੇਖੋ ਹੈ ਵੀ ਜੈਡ ਬਲੈਕ ਜੀ।
ਜੈਡ ਬਲੈਕ
ਹਾਂਜੀ ਹਾਂਜੀ
ਨਹੀਂ ਕੱਟੀ ਮਗਰ ਕੱਟਾ ਜੀ, ਕੱਟੀ ਇਹਦੇ ਵੀ ਮਗਰ ਕੱਟੀ ਹੈ ਜੀ।
ਕੱਟੀ ਜੇ ਮਗਰ ਭਾਜੀ ਬਹੁਤ ਅਸਲੀ
ਬਸ ਠੀਕ ਆ।
ਵੇਖੋ ਕਿੱਦਾਂ ਦੀ ਕੱਟੀ,
ਨਹੀਂ ਠੀਕ ਆ।
ਬਹੁਤ ਚੰਗੀ ਕੱਟੀ ਜੀ।
ਭਾਜੀ ਮੁੱਲ ਤੇ ਇੱਕ ਅੱਠ ਕਰਦੇ ਆ, ਇੱਕ ਚਾਰ ਦੀ ਦੇ ਦਾਂਗੇ।
ਇੱਕ ਚਾਰ ਦੀ,
ਹਾਂਜੀ, ਇੱਕ ਦੋ ਦੀ ਪੂਰੇ ਜਾਨ ਦੇ ਭਾਜੀ।
ਲੱਖ ਦੀ ਜਾਣ ਦੋ। ਬਸ ਠੀਕ ਆ, ਬੜੇ ਟਾਈਮ ਬਾਅਦ ਵੀਡੀਓ ਬਣ ਲਈ, ਜਾਣ ਦੋ
ਪਰ ਭਾਜੀ ਕੱਟੀ ਵੇਖੋ ਕਿੱਦਾਂ ਦੀ ਆ। ਆ ਵੇਖੋ ਇਹ ਹੁਣ ਹਾਂ ਗਿਫਟ ਹੀ
ਐਰ ਕੀ ਗਿਫਟ ਹੀ ਚੱਲਣ ਦਾ
ਬਸ।
ਆ, ਕਿਉਂਕਿ ਟਾਈਮ ਬਾਅਦ ਵੀਡੀਓ ਬਣਨੀ, ਪਰ ਜਾਇਜ਼ ਜਿਹਾ ਮੁੱਲ ਤੁਹਾਨੂੰ ਪਤਾ ਹੀ, ਜਿਹੜਾ ਗਾਹਕ ਆਏ ਤੇ ਲੈ ਕੇ ਗਾਂਹ ਜਾਏ।
ਗਿਫਟ ਹੀ ਗਿਫਟ ਹੀ, ਬਸ ਠੀਕ ਆ, ਬਸ ਠੀਕ ਆ, ਬਿਲਕੁਲ ਬਿਲਕੁਲ।
ਆਹ ਕਿੱਦਾਂ ਦੀ ਕੱਟੀ ਜੀ।
ਨਹੀਂ, ਬਹੁਤ ਸੋਹਣੀ ਝੋਟੀ ਹੈ ਜੀ ਇਹ।
ਹਾਂਜੀ, ਚਾਰ ਦੰਦ ਭਾਜੀ ਝੋਟੀ ਦੇ, ਚਾਰ ਦੰਦ।
ਹੈ ਨੀ ਚਾਰ ਦੰਦ, ਵਾਹ, ਕੱਦ ਨਿੱਕੀ ਸਿੰਗੀ ਹੈ ਨਾ ਜੀ।
ਕੱਦ ਵੇਖੋ ਭਾਜੀ ਕਿੱਦਾਂ ਦਾ, ਸਕਿੰਨੀ ਵੇਖੋ, ਮਗਰ ਵੀ ਕੱਟੀ ਜੇ।
ਮਗਰ ਵੀ ਕੱਟੀ ਹੈ ਜੀ, ਮਗਰ ਵੀ ਕੱਟੀ ਹੈ ਜੀ।
ਹਾਂਜੀ ਹਾਂਜੀ ਹਾਂ ਭਾਜੀ ਨੌ ਕਿਲੋ ਜੀ।
ਤੇ ਦੁੱਧ ਕਿੰਨਾ ਜੀ? ਨੌ ਕਿਲੋ ਦੁੱਧ ਹੈ ਜੀ। ਤੇ ਵੇਖੋ ਸੋਹਣੀ ਝੋਟੀ, ਨਿੱਕੀ ਨਿੱਕੀ ਸਿੰਗੀ ਬਿਲਕੁਲ।
ਭਾਜੀ ਸੂਈਆਂ ਨੂੰ ਸਾਰੇ ਸੱਤ ਅੱਠ ਅੱਠ ਦਿਨ ਹੋਏ ਜੇ।
ਹਾਂਜੀ ਹਾਂ ਹਾਂ,
ਸੱਪਰ ਲਾਈਆਂ ਭਾਜੀ, ਦੁੱਧ ਗਿਆਰਾਂ ਗਿਆਰਾਂ ਕਿਲੋ ਕਰ ਹੀ ਦੇਣਾ ਇਹਨਾਂ ਨੇ।
ਘਰ ਜਾਣਾ ਬਾਈ ਜੀ, ਘਰ ਜਾਣਾ।
ਅਸੀਂ ਭਾਜੀ ਪੰਦਰਾਂ ਸੋਲਾਂ ਹੀ ਆਂਦੇ, ਜਿਹਦਾ ਹੋਏ ਤਾਂ ਉਹਦੇ ਦੱਸਾਂਗੇ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਆ ਦੇਖੋ ਸਿੰਗ ਵੇਖੋ ਝੋਟੀ ਕਿੱਡਾ ਸੋਹਣਾ।
ਹਾਂ, ਇਹ ਵੇਖੋ ਕੱਟੀ ਦਾ ਸਿੰਗ ਵੇਖੋ, ਕੱਦ ਵੇਖੋ ਕੱਟੀ ਦਾ ਭਾਜੀ ਕਿੱਦਾਂ ਦਾ।
ਨਹੀਂ ਨਹੀਂ, ਵੱਡੀ ਝੋਟੀ ਪੂਰੀ ਜ਼ਬਰਦਸਤ ਹੈ ਜੀ।
ਹਾਂਜੀ, ਇਹ ਛੋਟੀ ਨਹੀਂ, ਥੋੜੀਆਂ ਜਿਹੀਆਂ ਭਲਾ ਭੁਲਾ ਭਾਜੀ ਹੈਗੀਆਂ ਜੇ।
ਨਹੀਂ ਹਾਂ
ਬੜੀ ਚਵਾਈ ਪੋਲੀ ਤੇ ਮੋਟੀ ਆ।
ਬਿਲਕੁਲ ਜੀ, ਠੀਕ ਆ। ਚਲੋ ਕੱਟੀ ਆ ਗਈ ਨੀ ਮਗਰ ਜੀ?
ਹਾਂਜੀ, ਕੱਟੀ ਜੀ ਮਗਰ
ਕੱਟੀ ਮਗਰ ਆ ਗਈ ਹੈ ਜੀ। ਹਾਂਜੀ
ਭਾਜੀ ਇਦਾਂ ਦੀ ਕੱਟੀ ਇੱਕ ਦਸ ਦੀ ਵੀ ਵੇਚ ਜਾਂਦੀ ਆ, ਪਰ ਭਾਜੀ ਜਾਇਜ਼ ਜਿਹਾ ਕਰਨਾ, ਪਚਾਨਵੇਂ ਦੀ ਦੇ ਦਾਂਗੇ ਭਾਜੀ।
ਹਾਂਜੀ, ਪਚਾਨਵੇਂ ਹਜ਼ਾਰ,
ਹਾਂਜੀ, ਨੱਬੇ ਦੀ ਦੇ ਦਾਂਗੇ, ਦੋ ਹਜ਼ਾਰ ਹੋਰ ਛੱਡ ਦਾਂਗੇ।
ਨੱਬੇ ਜਾਣ ਦੋ, ਅਠਾਸੀ ਹਜ਼ਾਰ ਦੇ।
ਜਾਂ ਤਾਂ ਪਚਾਸੀ ਦੀ।
ਵਾਹ ਯਾਰ,
ਪਚਾਸੀ ਦੀ ਭਾਜੀ ਗਿਫਟ ਹੀ ਆ, ਪਰ ਕੱਟੀ ਇਦਾਂ ਦੀ ਦਿੰਦਾ ਨਹੀਂ
ਹਾਂ, ਆਫਰ ਹੀ ਬਸ।
ਨਹੀਂ ਇਹ ਤਾਂ
ਕੋਈ। ਵੇਖੋ ਚਲੋ ਕਹਿ ਦਿੰਦੇ ਆ ਭਾਜੀ, ਸਾਰੇ
ਪਚਾਸੀ ਦੀ ਭਾਈ ਤੋਕਰ ਹੀ ਆ।
ਮੁਫਤ ਝੋਟੇ ਆ ਬਿਲਕੁਲ।
ਕਹੀ ਜਾਂਦੇ ਆ ਇਦਾਂ ਦਿੰਦਾ ਨਹੀਂ।
ਭਾਈ, ਪਚਾਸੀ ਤੋਕਰ ਹੀ ਆ ਬਸ।
ਵੇਖੋ ਇਦਾਂ ਦੀ ਕੱਟੀ ਕੱਦ ਵੇਖੋ ਹਾਂਜੀ, ਪਲਦੀ ਵੀ ਨਹੀਂ, ਨਾ ਖਰਚੇ ਪਲਣ ਤੇ ਵੀ ਨਹੀਂ ਆਇਆ ਹੋਣਾ।
ਤੋਕੜ ਤੋਕੜ ਨਹੀਂ, ਮੁਫਤ ਝੋਟੇ ਆ। ਨਹੀਂ ਕਿੰਨਾ ਕਿੰਨਾ ਖਰਚਾ ਆਇਆ ਜੀ?
ਤੁਸੀਂ ਸਿਆਣੇ ਵੇਖੋ, ਕੱਦ ਵੇਖੋ,
ਕਿੰਨਾ ਖਰਚਾ ਆਉਂਦਾ?
ਹਾਂ, ਮੁਫਤ ਮੁਫਤ ਝੋਟੇ ਆ ਬਾਈ, ਮੁਫਤ।
ਕੱਟੀ ਸਕੀਨੀ ਵੇਖੋ ਕਿੱਦਾਂ ਦੀ ਆ, ਚਵਾਈ ਬਹੁਤ ਜ਼ਿਆਦਾ ਚੰਗੀ ਆ ਭਾਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਹ ਨੀਲੀ ਦੀ ਜੇ, ਇਹ ਸੂਈ ਭਾਜੀ ਕੱਲ ਦੀ ਸੂਈ ਜੇ, ਬਹੁਤ ਚਵਾਈ ਪੋਲੀ ਤੇ ਮੋਟੀ ਆ
ਮਿਲੀ ਗੱਭਣ ਜੀ? ਅੱਛਾ, ਕੱਲ੍ਹ ਦੀ ਸੂਈ ਆ। ਕਿੰਨਾ ਕੁ ਬੋਲਾ ਜੀ?
ਭਾਜੀ। ਬੋਲਾ ਜੇ ਕੋਈ ਅੱਠ ਨੌ ਕਿਲੋ ਹੋਣਾ, ਅੱਠ ਕਿਲੋ।
ਕੱਲ ਸ਼ਾਮੀ ਸੂਈ ਆ, ਮਗਰ
ਅੱਠ ਕਿਲੋ। ਅੱਛਾ, ਕੱਟੀ ਆ ਗਈ।
ਹਾਂ, ਅਜੇ ਚੰਗੀ ਤਰ੍ਹਾਂ ਸਾਫੀ ਪੂਰੀ ਨਹੀਂ
ਕੱਟੀ ਜਾਂ ਨੀਲੀ।
ਲੋ ਮਗਰ ਕੱਟੀ ਆ ਜੀ, ਇਹ ਵੀ ਤੋਰੋ।
ਕੀਤੀ। ਹਾਂ, ਬਹੁਤ ਨੀਲੀ ਦੀ ਕੱਟੀ ਜੇ ਮਗਰ, ਚਵਾਈ ਬਹੁਤ ਪੋਲੀ ਮੋਟੀ, ਵੇਖੋ ਕਿੱਦਾਂ ਦੀ ਹੈ।
ਲਓ ਜੀ ਵੇਖੋ, ਆਹ ਕੱਟੀ ਆ ਗਈ ਮਗਰ।
ਹਾਂਜੀ,
ਦੇਖੋ ਕੱਟੀ ਵਿੱਚ ਬਹੁਤ ਸੋਹਣੀ ਆ ਗਈ ਆ।
ਬਹੁਤ ਭਾਜੀ।
ਤੇ ਭਾਜੀ ਕਿੰਨਾ ਕਰੂ ਦੁੱਧ ਫਿਰ ਤੁਹਾਡੇ ਨਾਲ ਜੀ ਇਹ?
ਭਾਜੀ ਬਾਰਾਂ ਤੇਰਾਂ ਕਿਲੋ, ਤੇਰਾਂ ਕਿਲੋ ਦੁੱਧ ਇਹਨੂੰ ਕੀ ਆਂਦਾ ਵਾ।
ਬਿਲਕੁਲ
ਕੱਦ ਵੇਖੋ, ਪਿੱਠ ਪੁੱਠ ਵੇਖੋ ਕਿੱਦਾਂ ਦੀ ਜੇ।
ਨਹੀਂ, ਬਹੁਤ ਚੰਗੀ ਹੈ ਜੀ।
ਦੋ ਵਾਰੀ ਭਾਈ ਨਾਮ ਜਿੱਤ ਕੇ ਲਈ ਆ।
ਅੱਛਾ
ਹਾਂਜੀ, ਸੋਹਣੇ ਪੰਜ।
ਸੋਹਣੇ ਪੰਜ ਭਾਜੀ ਨਾਮ ਜਿੱਤ ਕੇ ਆਈ ਜੇ।
ਬਿਲਕੁਲ।
ਹਾਂਜੀ, ਦਵਾਈ ਚੋਂ ਬਹੁਤ ਪੋਲੀ ਤੇ ਮੋਟੀ
ਨਹੀਂ ਨਹੀਂ, ਵੱਡੀ ਵੱਡੀ ਪੂਰੇ ਕੱਦ ਕਾਠ ਵਾਲੀ ਹੈ ਜੀ।
ਭਾਜੀ। ਵੇਖੋ ਇਹ ਤੇ ਨਹੀਂ ਕਿਸੇ ਨੂੰ, ਮੈਂ ਸਾਰੇ ਮਤਲਬ ਕਿ ਹੈਗੇ ਜਡਿਆਂ ਸਾਰੇ ਜੇ।
ਠੀਕ, ਸਾਰੇ ਡਿਜ਼ਾਈਨ ਬਿਲਕੁਲ।
ਹਾਂਜੀ, ਆ ਇਹ ਨਹੀਂ ਕੋਈ ਕੋਈ ਮਤਲਬ ਕਿ ਤੂੰ ਆ ਵੇਖੋ ਸਭ ਕੁਝ ਥਾਣ ਵੀ ਵੇਖੋ, ਠੀਕ ਹੈ ਨਾ?
ਹਾਂ ਨਹੀਂ ਨਹੀਂ ਠੀਕ ਆ, ਬਿਲਕੁਲ ਸਾਰਾ ਹੀ ਨਿਸ਼ਾਨੀ ਹੈ ਜੀ।
ਆ ਵੇਖੋ ਮੂਰਤੀ ਤੇ ਵੀ। ਹਾਂਜੀ
ਹਾਂਜੀ
ਪਚਾਨਵੇਂ ਦੀ ਦੇ ਦਾਂਗੇ,
ਆਪੀ ਛੱਡ ਦੋ।
ਨੱਬੇ ਦੀ ਭਾਜੀ ਦੇ ਦਾਂਗੇ,
ਦੋ ਹੋਰ ਛੱਡ ਦੋ।
ਦੋ ਅਠਾਸੀ ਦੀ।
ਚਲੋ ਠੀਕ, ਅਠਾਸੀ ਹਜ਼ਾਰ ਦੀ ਬਸ ਠੀਕ ਆ।
ਭਾਜੀ ਵੇਖੋ ਪਿੱਠ ਕੱਦ ਵੇਖੋ, ਬਾਰਾਂ ਤੇਰਾਂ ਕਿਲੋ ਝੋਟੀ ਨੂੰ ਭਾਜੀ ਦੁੱਧ ਵੀ ਆਂਦਾ ਵੇਖੋ।
ਨਹੀਂ ਕਰ ਫਿਰ ਕਰ ਕਰ ਪੂਰਾ ਬਾਜੀ, ਪੂਰਾ ਪੂਰਾ।
ਠੀਕ ਹੈ, ਆਹ ਵੇਖੋ ਪਿੱਠ ਕਿੱਡੀ ਜੇ।
ਸਾਢੇ ਤਿੰਨ ਮੀਟਰ ਚੌੜੀ ਮਗਰ।
ਨਹੀਂ, ਵੱਡੀ ਵੱਡੀ ਝੋਟੀ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜੀ?
ਇਹ ਭਾਜੀ ਤੇਰਾਂ ਕਿਲੋ ਬੋਲਾ ਜੇ ਜੇ ਚਾਰ ਪੰਜ ਦਿਨ ਹੋਏ ਸੂਈ ਨੂੰ, ਪੰਜ ਛੇ ਦਿਨ।
ਅੱਛਾ, ਬੋਲਾ ਹੀ ਹੈ ਜੀ।
ਚਵਾਈ ਬਹੁਤ ਪੋਲੀ ਤੇ ਮੋਟੀ ਵੀ ਲਿਆ ਵੇਖੋ ਭਾਜੀ, ਸੋਲਾਂ ਸਤਾਰਾਂ ਕਿਲੋ ਵਾਲੀ ਜੇ।
ਸੋਲਾਂ ਸਤਾਰਾਂ ਕਿਲੋ ਝੋਟੀ ਹੈ ਜੀ ਤੇ ਵੱਡੀ ਜ਼ਬਰਦਸਤ ਝੋਟੀ।
ਹਾਂਜੀ, ਵੱਡੀ ਜ਼ਬਰਦਸਤ, ਮਗਰ ਵੀ ਕੱਟੀ ਆ,
ਮਗਰ ਵੀ ਕੱਟੀ ਜਾਂਦੇ, ਕੱਟੀ ਹੈ ਜੀ, ਮਗਰ ਵੀ ਕੱਟੀ ਆ।
ਕੱਟੀ ਜੇ ਮਗਰ। ਹਾਂਜੀ ਹਾਂਜੀ
ਤੇ ਵੇਖੋ ਇਹ ਉਧਰੋਂ ਹੀ ਆਈ ਹੈ ਜੀ ਵੀ, ਉਧਰ ਹੀ ਆਈ ਹੈ ਜੀ।
ਹਾਂਜੀ, ਇਹ ਉਧਰ ਆਏ
ਤੇ ਭਾਜੀ ਅਜੇ ਬੋਲੇ ਇੰਨੇ ਤੇ ਕਿੰਨਾ ਕੁ ਦੁੱਧ ਤੁਹਾਡੇ ਸੁਣੋ।
ਭਾਜੀ। ਇਹ ਪਿਛਲੀ ਵਾਰੀ ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਦਿੰਦੇ ਭਾਜੀ, ਇਹ ਪੰਦਰਾਂ ਸੋਲਾਂ ਕਿਲੋ।
ਅੱਛਾ,
ਹਾਂਜੀ ਭਾਜੀ, ਉਹ ਤੇਰਾਂ ਕਿਲੋ ਤੋਂ ਹੁਣ ਕਰਨ ਦੀ ਆ ਤੇ ਚਲੋ ਦੋ ਕਿਲੋ ਦੁੱਧ ਭਾਜੀ ਨੂੰ ਕੀ ਆਂਦਾ। ਵੇਖੋ ਮੀਟਰ ਦਾ ਚੱਡਾ ਹੀ ਆ।
ਬਿਲਕੁਲ ਬਿਲਕੁਲ ਜੀ। ਮੀਟਰ ਵਾਕਿਆ ਮੀਟਰ ਚੱਡਾ ਹੀ ਹੈ ਜੀ।
ਹਾਂਜੀ ਹਾਂਜੀ, ਵੇਖੋ ਥਾਂ ਥੂੰ ਕਿੱਦਾਂ ਦਾ ਲੱਗਾ, ਇਹਨੂੰ ਦੁੱਧ ਕੀ ਘੱਟ ਜਾਂਦਾ, ਦੁੱਧ ਸੋਲਾਂ ਸਤਾਰਾਂ ਕਿਲੋ ਭਾਜੀ ਖੁੱਲਾ ਡੁੱਲਾ ਕਰ।
ਨਹੀਂ ਨਹੀਂ, ਠੀਕ ਆ ਜੀ। ਹਾਂਜੀ,
ਭਾਜੀ ਮੁੱਲ ਤੇ ਸਵਾ ਹੀ ਕਰੀ ਜਾਂਦੇ ਆ, ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਪੰਦਰਾਂ ਦੀ, ਇੱਕ ਦਸ ਦੀ, ਚਲੋ ਠੀਕ ਆ।
ਹਾਂਜੀ, ਇੱਕ ਦਸ ਦੀ ਦੇ ਦੋ ਹਜ਼ਾਰ ਹੋਰ ਕਰ ਦਾਂਗੇ।
ਇੱਕ ਅੱਠ ਦੀ ਚੱਲਣ ਦੋ।
ਹਾਂਜੀ ਭਾਜੀ, ਵੀ ਇਦਾਂ ਦੀ ਵੇਖੋ ਦਿੰਦਾ ਨਹੀਂ ਕੋਈ।
ਬਸ ਨਹੀਂ ਠੀਕ ਆ, ਵੱਡੀਆਂ ਮਈਆਂ ਬਾਜੀ ਫਿਰ।
ਆਹ ਵੇਖੋ ਲੇਵਾ ਕਿੱਦਾਂ ਦਾ ਦੁੱਧ ਵਾਲੀ।
ਐ ਕਿ ਧੰਨ ਧੰਨ ਕਰਾਈ ਪਈ ਤੁਸੀਂ ਹੈਂ?
ਹਾਂਜੀ
ਐਰ ਕੀ ਨਫਾ ਨਹੀਂ ਨਾ, ਬਸ ਸੇਵਾ ਹੀ ਆ,
ਭਾਜੀ, ਨਵੇਂ ਬੰਦੇ ਕੰਮ।
ਠੀਕ ਹੈ, ਬਿਲਕੁਲ।
ਸਾਵੇ ਬੱਲੀ ਬਸ।
ਆ ਵੇਖੋ ਵੱਡੀ ਮੈਂ ਪੂਰੀ, ਵੇਖੋ ਜੀ ਇਹ ਵੀ।
ਚੌੜੀ ਕਿੰਨੀ ਜੀ ਵੇਖੋ, ਲੇਵਾ ਵੇਖੋ ਭਾਜੀ ਕਿੱਦਾਂ ਦਾ।
ਉਦੋਂ ਵੀਡੀਓ ਨਹੀਂ ਬਾਣੀ ਦੂਗਾ, ਬਸ ਤੁਹਾਡੀ ਚੱਲੂਗੀ। ਆ ਵੇਖੋ, ਬਹੁਤ ਤਕੜੀ ਮੈਂ ਹੈ ਜੀ।
ਚੌਦਾਂ ਕਿਲੋ ਦੁੱਧ ਜੇ, ਦਸ ਬਾਰਾਂ ਦਿਨ ਹੋਏ ਸੂਈ ਨੂੰ, ਦਸ ਦਿਨ, ਕਿਲੋ ਡੇਢ ਹੋਰ ਦੁੱਧ ਵਧਾਊਗੀ।
ਚੌਦਾਂ ਕਿਲੋ, ਦਸ ਬਾਰਾਂ ਦਿਨ ਹੋਏ ਆ ਜੀ, ਚੌਦਾਂ ਕਿਲੋ ਦੁੱਧ ਆ। ਵੇਖੋ
ਹਾਂਜੀ, ਬਹੁਤ ਚਵਾਈ ਪੋਲੀ ਤੇ ਮੋਟੀ ਭਾਜੀ।
ਆ, ਠੀਕ ਆ। ਵਾਹ ਜੀ ਵਾਹ, ਬਹੁਤ ਤਕੜੀ ਮੈਂ।
ਵੇਖੋ ਚੜਾਈ ਕਿੰਨੀ, ਮੈਂ ਕੱਦ ਕੁੱਦ ਇਹ ਭਾਜੀ ਇੱਧਰੋਂ ਲਈ ਜੇ।
ਇਹ ਵੀ ਉਧਰੋਂ ਆਈ ਹੈ ਜੀ? ਅੱਛਾ, ਇਧਰੋਂ ਲਈ ਆ।
ਹਾਂਜੀ, ਪਰ ਉੱਧਰ ਦੀ ਝੋਟੀ ਪਹਿਲੇ ਦੂਜੀ ਸੂਈ ਉੱਥੋਂ ਆਈ ਜੇ।
ਹੂੰ ਮੇਰਾ ਪਿੱਠ ਬੜਾ ਹੀ ਬੜਾ ਤਕੜਾ ਹੈ ਜੀ, ਬੜਾ ਤਕੜਾ ਪਿੱਠ ਬੜਾ ਕਿ ਨਹੀਂ?
ਹਾਂਜੀ, ਆਹ ਵੇਖੋ ਲੇਵਾ ਕਿੱਦਾਂ। ਹਾਂਜੀ, ਬਹੁਤ ਜ਼ਿਆਦਾ ਭਾਜੀ, ਚੌੜੀ ਵੇਖੋ ਕਿੰਨੀ ਜੀ, ਕੱਦ ਕੁੱਦ ਵੀ ਫੁੱਲ ਜੇ ਭਾਜੀ।
ਹਾਂ ਹਾਂ
ਆ ਦੋਵੇਂ ਮੱਝਾਂ ਹੱਥ 'ਚ ਕੱਲੀ ਕੱਲੀ ਆਉਣੀ ਜੇ।
ਹਾਂਜੀ, ਆਣੀ
ਆਹ ਵੇਖੋ ਕਿੱਦਾਂ ਦੀ ਥੱਲੇ ਵਾ, ਚਵਾਈ 'ਚ ਬਹੁਤ ਪੋਲੀ ਮੋਟੀ ਆ।
ਬਿਲਕੁਲ।
ਦੋਵੇਂ ਮਈਆਂ ਲੈ ਜਾਗੇ ਜਿਹੜਾ ਤੀਹ ਬੱਤੀ ਕਿਲੋ ਦੁੱਧ ਚੋਈ ਜਾਏਗਾ।
ਇਹ ਡੇਅਰੀ ਵਾਲੀ ਮੱਝਾਂ ਭਾਜੀ, ਦੋਵੇਂ ਡੇਅਰੀ ਵਾਲੀਆਂ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਖੁੱਲਾ ਡੁੱਲਾ ਕਰੀ ਜਾਣਾ ਇਹਨਾਂ ਨੇ।
ਠੀਕ ਆ, ਚਲੋ।
ਹਜੇ ਭਾਰ ਭੂਰ ਵੀ ਮਾੜੀ, ਤੁਹਾਨੂੰ ਪਤਾ ਮੱਛੀ।
ਮੱਛਰ ਮੁੱਛਰ ਬਹੁਤ ਜ਼ਿਆਦਾ
ਹਾਂਜੀ।
ਭਾਜੀ। ਮੁੱਲ ਤੇ ਇੱਕ ਪੰਦਰਾਂ ਹੀ ਕਰਦੇ ਆ, ਇੱਕ ਦਸ ਦੀ ਦੇ ਦਾਂਗੇ,
ਹੂੰ ਹੋਰ ਜਾਣ ਦੋ।
ਇੱਕ ਸੱਤ ਦੀ,
ਇੱਕ ਸਾਦੀ ਵਾਲਾ।
ਇੱਕ ਸੱਤ, ਚਲੋ ਜਾਣ ਦੋ।
ਇੱਕ ਪੰਜ ਦੀ ਭਾਜੀ।
ਇੱਕ ਪੰਜ ਦੀ ਮੈਂ ਨਜ਼ਾਰੇ ਬੱਧੇ ਜੀ।
ਆਹ ਵੇਖੋ ਹੁਣ ਭਾਜੀ ਦਊਗਾ, ਆਹ ਵੇਖੋ ਕਿੱਦਾਂ, ਆਹ ਵੇਖੋ
ਨਹੀਂ ਬਿਲਕੁਲ ਨਹੀਂ, ਇਹਦਾ ਵੇਖੋ ਲੇਵੇ ਵੇਖੋ ਝੋਟੀ, ਬਿਲਕੁਲ ਨਹੀਂ ਜੈ ਜੀ ਆ ਬਾਜੀ ਹੁੰਦਾ ਦਾ ਜਾਣ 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 ਨਜ਼ਾਰੇ ਲਊਗਾ ਜੀ।
ਵੱਡੀ ਭਾਜੀ, ਡੇਅਰੀ ਦੀ ਜਾਨ ਆ ਮੱਝ ਆ, ਦੋਵੇਂ ਮੱਝਾਂ ਜਾਨ ਡੇਅਰੀ ਦੀਆਂ। ਹੱਥ 'ਚ ਕੱਲੀਆਂ ਕੱਲੀਆਂ, ਜਿਹੜਾ ਖੜੇਗਾ ਸੌ ਬੱਤੀ ਕਿਲੋ ਜੋੜੇ ਥੱਲੇ ਦੁੱਧ ਚੋਈ ਜਾਏਗਾ, ਇਕੱਤੀ ਬੱਤੀ ਕਿਲੋ।
ਆਹਦਾ ਰੇਟ ਦਾ ਬਾਈ ਨੇ ਧੰਨ ਧੰਨ ਕਰਾਈ ਵੀ ਫੁੱਲ ਜੀ। ਆ ਬਸ ਠੀਕ ਆ। ਵੱਡੀਆਂ ਮਈਆਂ ਲੈਣੀਆਂ ਵੱਡੀਆਂ ਤੇ ਜੇ ਖੀਰੀਆਂ ਦੋਂਦੀਆਂ ਲੈਣੀਆਂ ਤੇ ਖੀਰੇ ਦੋਂਦੀਆਂ ਦੋਵੇਂ ਚੱਕੋ ਕਰਾਂ ਦੀ।
ਇਹ ਸਕੀਨੀ ਵਾਲੀ ਕੱਟੀਆਂ ਵੇਖੋ, ਆਹ ਵੇਖੋ।
ਆ ਵੇਖੋ ਝੋਟੀਆਂ ਦੱਸੋ ਏਡੇ ਲੇਵੇ ਪੰਡਾ ਬੰਨੀਆਂ ਦੇ ਥੱਲੇ ਹੈ ਜੀ।
ਹਾਂਜੀ ਹਾਂਜੀ, ਆਹ ਵੇਖੋ ਕਿੱਦਾਂ ਦੀ ਕੱਟੀ ਆ।
ਨਹੀਂ ਨਹੀਂ, ਬਹੁਤ ਸੋਹਣੇ ਝੋਟੀਆਂ ਬਾਈ ਜੀ।
ਬਾਕੀ ਚਲੋ ਇੱਥੇ ਆਏ ਆਉਂਦੇ ਜਾਂਦੇ ਹਰ ਮਿਲਨੇ ਮਿਲਨੇ ਆ ਜੀ ਪੰਜ ਚਾਰ ਕਹਿੰਦੇ ਜੀ।
ਆ ਹਾਂਜੀ ਹਾਂਜੀ ਬਾਕੀ ਭਾਜੀ ਤਸੱਲੀ ਕਰਕੇ ਖੜੋ, ਕੋਈ ਇਹ ਨਹੀਂ ਕੋਈ ਦੁੱਧ ਦਾ ਇੱਥੇ ਝੂਠ ਨਹੀਂ ਬੋਲਿਆ ਭਾਜੀ, ਇਹ ਨਹੀਂ ਕੋਈ ਮਤਲਬ ਕਿ ਦੋ ਦੋ ਚਾਰ ਚਾਰ ਕਿਲੋ ਵੱਧ ਦੱਸੀ ਗਏ ਆ।
ਬਿਲਕੁਲ। ਹਾਂਜੀ ਹਾਂਜੀ
ਜਿੰਨਾ ਜਿੰਨਾ ਇਹਨਾਂ ਨੌ ਨੌ ਦਸ ਦਸ ਕਿਲੋ ਇੰਨਾ ਇੰਨਾ ਉਹਨਾਂ ਜੇ ਵੱਧ ਤੇ ਉਹਨਾਂ ਵੱਧ ਦੱਸਿਆ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ
ਇਹ ਨਹੀਂ ਕੋਈ ਹੇਰਾ ਫੇਰੀ ਵਾਲਾ ਕੰਮ ਕੋਈ ਨਹੀਂ ਹੈਗਾ।
ਬਿਲਕੁਲ ਜੀ।
ਹਾਂਜੀ ਭਾਜੀ।
ਨੰਬਰ ਜੀ?
ਨੜਿਨਵੇਂ ਇੱਕ ਸੌ ਉਣਾਹਠ ਬਿਆਸੀ ਪੰਜ ਸੌ ਅਠਾਨਵੇਂ, ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ।
ਪਿੰਡ ਬਹਾਦਰਪੁਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।